ਹਾਂਜੀ ਦੋਸਤੋ, ਕਿੱਦਾਂ ਸਾਰੇ? ਉਮੀਦ ਕਰਦਾ ਤੁਸੀਂ ਸਭ ਠੀਕ ਹੋਵੋਗੇ। ਮੈਂ ਤੁਹਾਡਾ NAVDEEP DABRIKHANE ਵਾਲਾ ਤੇ ਅੱਜ ਪਿੰਡ ਗੋਬਿੰਦਗੜ੍ਹ ਦਬੜੀਖਾਨੇ ਦੇ ਵਾਲੀਬਾਲ ਦੇ ਗਰਾਊਂਡ ਦਾ ਉਦਘਾਟਨ ਆ ਦੋਸਤੋ, ਤੇ ਉਦਘਾਟਨ ਕਰਨ ਦੇ ਲਈ ਸਾਡੇ ਦਰਮਿਆਨ ਹਲਕਾ ਜੈਤੋ ਦੇ ਐਮਐਲਏ ਸਾਹਿਬ ਅਮੋਲਕ ਸਿੰਘ ਜੀ ਵਿਸ਼ੇਸ਼ ਤੌਰ ਤੇ ਜੋ ਪਹੁੰਚ ਰਹੇ ਆ। ਸੋ ਤਿਆਰੀਆਂ ਸਾਰੀਆਂ ਹੋ ਚੁੱਕੀਆਂ, ਥੋੜ੍ਹੇ ਸਮੇਂ ਤੱਕ ਐਮਐਲਏ ਸਾਹਿਬ ਵੀ ਆ ਰਹੇ ਆ। ਸੋ ਸਾਡੇ ਪਿੰਡ ਦੀਆਂ ਸਾਰੀਆਂ ਮਹਾਨ ਸ਼ਖਸੀਅਤਾਂ, ਮੋਹਤਬਾਰ ਵੀਰ ਪਹੁੰਚੇ ਹੋਏ ਆ। ਸੋ ਸਮੁੱਚੀ ਗ੍ਰਾਮ ਪੰਚਾਇਤ ਪਿੰਡ ਗੋਬਿੰਦਗੜ੍ਹ ਦਬੜੀਖਾਨਾ, ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ, ਸਮੂਹ ਮੈਂਬਰ ਸਾਹਿਬਾਨ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਜਿੰਨੀਆਂ ਵੀ ਸ਼ਖਸੀਅਤਾਂ ਸਾਡੇ ਦਰਮਿਆਨ ਪਹੁੰਚੀਆਂ ਪਿੰਡ ਦੀਆਂ, ਸਾਰਿਆਂ ਦਾ ਧੰਨਵਾਦ ਆ। ਸੋ ਸਾਡੇ ਸਾਰੇ ਭਰਾ ਐਮਐਲਏ ਸਾਹਿਬ ਦਾ welcome ਕਰਨ ਦੇ ਲਈ ਪਹੁੰਚੇ ਹੋਏ ਆ। ਸੋ ਬਹੁਤ ਵਧੀਆ ਕੰਮ ਪਿੰਡ ਗੋਬਿੰਦਗੜ੍ਹ ਦਬੜੀਖਾਨੇ ਦੇ ਵਿੱਚ ਹੋ ਰਹੇ ਆ। ਇਹ ਕੰਮ ਕਦੇ ਪਹਿਲਾਂ ਨਹੀਂ ਹੋਏ ਸੀਗੇ, ਜਿਹੜੇ ਹੁਣ ਮਾਨ ਸਰਕਾਰ ਦੇ ਵਿੱਚ ਜੋ ਕੰਮ ਗੋਬਿੰਦਗੜ੍ਹ ਦਬੜੀਖਾਨਾ ਦੇ ਵਿੱਚ ਹੋ ਰਹੇ ਆ ਦੋਸਤੋ। ਸੋ ਬਹੁਤ ਬਹੁਤ ਧੰਨਵਾਦ ਮਾਨ ਸਰਕਾਰ ਦਾ, ਸਾਡੇ ਐਮਐਲਏ ਸਾਹਿਬ ਦਾ ਧੰਨਵਾਦ ਕਰਾਂਗੇ। ਸੋ ਗਰਾਊਂਡ ਦੇਖੋ ਤੁਸੀਂ, ਲਾਈਟਾਂ ਲੂਟਾਂ ਲੱਗੀਆਂ ਚਾਰੇ ਪਾਸੇ, ਓਕੇ ਹੋ ਚੁੱਕਿਆ, ਮੁੰਡੇ ਖੇਡ ਰਹੇ ਆ। ਸੋ ਇਹ ਮੁੰਡੇ ਆਪਣੇ ਪਿੰਡ ਦੇ ਬਾਹਰਲੇ ਪਿੰਡਾਂ ਦੇ ਵਿੱਚ ਵੀ ਖੇਡਣ ਜਾਂਦੇ ਆ, ਚੰਗਾ ਨਾਮ ਨਾਲ ਖੱਟ ਰਹੇ ਆ, ਪਿੰਡ ਦਾ ਨਾਂ ਰੁਸ਼ਨਾ ਰਹੇ ਆ। ਸੋ ਵੀਡੀਓ ਨੂੰ ਕਰਿਓ ਦੋਸਤੋ ਵੱਧ ਤੋਂ ਵੱਧ ਸ਼ੇਅਰ। ਮੈਂ ਤੁਹਾਡਾ NAVDEEP DABRIKHANE ਵਾਲਾ, ਹੋਰ ਇੱਦਾਂ ਦੀਆਂ ਆਪਾਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਸੋ ਸਾਡੇ ਦਰਮਿਆਨ ਥੋੜ੍ਹੇ ਸਮੇਂ ਤੱਕ ਐਮਐਲਏ ਸਾਹਿਬ ਕੁਝ ਹੀ ਸਮੇਂ ਤੱਕ ਪਹੁੰਚਣ ਵਾਲੇ ਆ। ਸੋ ਬਾਕੀ ਫਿਰ ਐਮਐਲਏ ਸਾਹਿਬ ਦੇ ਨਾਲ ਕਰਾਂਗੇ ਗੱਲਾਂ ਬਾਤਾਂ, ਕਰਾਂਗੇ ਵਿਚਾਰ ਵਟਾਂਦਰੇ ਸਾਂਝੇ। ਸੋ ਜਿੰਨੇ ਵੀ ਪਿੰਡ ਵਾਲੇ ਆਏ ਆ, ਸਾਰਿਆਂ ਦਾ ਧੰਨਵਾਦ। ਕਬੱਡੀ ਵਾਲੇ ਮੁੰਡੇ ਵੀ ਪਹੁੰਚੇ ਹੋਏ ਆ, ਉਹ ਸਾਹਮਣੇ ਦੇਖੋ, ਇਹ ਮੁੰਡੇ ਵੀ ਬਹੁਤ ਵਧੀਆ ਜਿਹੜੇ ਕਬੱਡੀ ਦੇ ਵਿੱਚ ਨਾਮਣਾ ਖੱਟ ਰਹੇ ਆ, ਬਾਈ ਨੇ ਕਬੱਡੀ ਵਾਲੇ।
ਹਾਂਜੀ, ਸਾਡੇ ਦਰਮਿਆਨ ਸਾਡੇ ਸਤਿਕਾਰਯੋਗ ਐਮਐਲਏ ਅਮੋਲਕ ਸਿੰਘ ਜੀ ਪਹੁੰਚ ਚੁੱਕੇ ਆ। ਉਹਨਾਂ ਦਾ welcome ਕਰਨ ਦੇ ਲਈ ਸਾਡੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ, ਨਾਲ ਚਰਨਜੀਤ ਸਿੰਘ ਜੀ ਢਿੱਲੋਂ ਸਾਹਿਬ, ਸੋਨੀ ਢਿੱਲੋਂ, ਨਾਲ ਸਾਡੇ ਸਮੁੱਚੀ ਗ੍ਰਾਮ ਪੰਚਾਇਤ ਦੇ ਮੈਂਬਰ ਸਤਪਾਲ ਸਿੰਘ ਜੀ ਢਿੱਲੋਂ ਸਾਹਿਬ, ਨਾਲ ਰੁਪਿੰਦਰ ਸਿੰਘ ਜੀ ਰੂਪਾ ਢਿੱਲੋਂ, ਨਛੱਤਰ ਸਿੰਘ ਜੀ ਪੋਲਾ ਢਿੱਲੋਂ, ਬਾਬਾ ਮੰਦਰ ਸਿੰਘ ਜੀ ਢਿੱਲੋਂ, ਬੂਟਾ ਸਿੰਘ ਜੀ ਢਿੱਲੋਂ ਅਤੇ ਨਾਲ ਤਲਵਿੰਦਰ ਸਿੰਘ ਜੀ ਢਿੱਲੋਂ ਸਾਹਿਬ ਅਤੇ ਨਾਲ ਇਕਬਾਲ ਸਿੰਘ ਜੀ ਬਰਾੜ ਸਾਹਿਬ, ਨਾਲ ਸ਼ਿਵਰਾਜ ਸਿੰਘ ਜੀ ਢਿੱਲੋਂ ਸਾਹਿਬ ਅਤੇ ਨਾਲ ਸੁੱਖਾ ਢਿੱਲੋਂ, ਨਾਲ ਰਾਜਾ ਢਿੱਲੋਂ ਕੈਨੇਡਾ ਵਾਲਾ। ਸੋ ਆਓ ਹੁਣ ਚੱਲੀਏ ਵਾਲੀਬਾਲ ਦੇ ਗਰਾਊਂਡ ਵਾਲੀ ਸਾਈਡ। ਪਿੰਡ ਦਬੜੀਖਾਨੇ ਦੇ ਵਿੱਚ ਪਹਿਲਾਂ ਵੀ ਸਰਕਾਰਾਂ ਬਣਦੀਆਂ ਰਹੀਆਂ ਦੋਸਤੋ, ਸਰਕਾਰਾਂ ਆਉਂਦੀਆਂ ਰਹੀਆਂ ਅਤੇ ਜਾਂਦੀਆਂ ਰਹੀਆਂ।
ਤੇ ਦਬੜੀਖਾਨੇ ਪਿੰਡ ਦੇ ਵਿੱਚ ਪਹਿਲਾਂ ਕਦੇ ਐਦਾਂ ਦੇ ਕੰਮ ਨਹੀਂ ਹੋਏ। ਵਾਲੀਬਾਲ ਦਾ ਗਰਾਊਂਡ ਬਣਿਆ ਤੇ ਵਾਲੀਬਾਲ ਦੇ ਗਰਾਊਂਡ ਦਾ ਉਦਘਾਟਨ ਕਰਨ ਦੇ ਲਈ ਸਾਡੇ ਦਰਮਿਆਨ ਐਮਐਲਏ ਅਮੋਲਕ ਸਿੰਘ ਜੀ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ। ਤੇ ਆਓ ਨਾਲ ਮੈਂ ਦੇਖ ਰਿਹਾ ਵੀ ਸਾਡੇ ਨਗਰ ਦੇ ਵੀਰ ਗਰਾਊਂਡ ਵੱਲ ਜਾ ਰਹੇ ਨੇ ਤੇ ਸਮੁੱਚੇ ਨਗਰ ਦਾ ਬਹੁਤ ਬਹੁਤ ਧੰਨਵਾਦ ਆ। ਸਰਪੰਚ ਸਾਹਿਬ ਬਹੁਤ ਵਧੀਆ ਕੰਮ ਕਰਵਾ ਰਹੇ ਨੇ ਪਿੰਡ ਦਬੜੀਖਾਨੇ ਦੇ ਵਿੱਚ। ਤੇ ਗੁਰਜਿੰਦਰ ਸਿੰਘ ਜੀ ਢਿੱਲੋਂ ਸਾਹਿਬ, ਸਾਡੇ ਬੈਂਕ ਮੁਲਾਜ਼ਮ ਡਾਕਟਰ ਹਰਜਿੰਦਰ ਸਿੰਘ ਜੀ ਢਿੱਲੋਂ ਸਾਹਿਬ ਤੇ ਨਾਲ ਦੀਸ਼ਾ ਢਿੱਲੋਂ, ਹਰਗੋਬਿੰਦ ਢਿੱਲੋਂ। ਆਓ ਹੁਣ ਕਰੀਏ ਉਦਘਾਟਨ। ਲੈ ਵੀ ਜਗ੍ਹਾ ਮੱਲ ਕੇ ਖੜ੍ਹ ਜਾਓ ਦੋਸਤੋ। ਪਿੰਡ ਫਤਿਹਗੜ੍ਹ ਤੋਂ ਬਾਬਾ ਰਾਜਨ ਸਿੰਘ ਜੀ ਵੀ ਪਹੁੰਚੇ ਹੋਏ ਆ, ਸਰਪੰਚ ਸਾਹਿਬ ਸਾਡੇ। ਲਓ ਜੀ, ਉਦਘਾਟਨ ਸਾਡੇ ਐਮਐਲਏ ਸਾਹਿਬ ਨੇ ਕਰ ਦਿੱਤਾ, ਤਾੜੀਆਂ ਵੱਜ ਗਈਆਂ। ਸੋ ਬਹੁਤ ਬਹੁਤ ਧੰਨਵਾਦ ਮਾਨ ਸਰਕਾਰ ਦਾ। ਆਓ ਹੁਣ ਅੱਗੇ ਹੌਸਪੀਟਲ ਦਾ ਵੀ ਜਿਹੜਾ ਨੀਂਹ ਪੱਥਰ ਰੱਖਿਆ ਜਾ ਰਿਹਾ, ਇਹ ਕੰਮ ਵੀ ਜਲਦੀ ਜਿਹੜਾ ਹੁਣ ਸਾਡੇ ਪਿੰਡ ਦੇ ਵਿੱਚ ਸ਼ੁਰੂ ਹੋ ਜਾਣਾ ਗਾ। ਨਿਉਆਂ ਪੱਟ ਦਿੱਤੀਆਂ ਗਈਆਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਦੋਸਤੋ। ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ, ਮਾਨ ਸਰਕਾਰ ਦਾ ਤੇ ਸਰਪੰਚ ਹਰਦੀਪ ਸਿੰਘ ਜੀ ਢਿੱਲੋਂ ਸਾਹਿਬ ਦਾ।